ਹੰਸ ਸ਼ਾਇਦ ਤੁਹਾਡੇ ਕੋਲ ਨੋਟਿਸ ਗੱਲ ਆਈ ਹੋਊਗੀ, ਗਾਲਾਂ ਤੱਕ ਕੱਢੀਆਂ ਸਾਨੂੰ ਨੇ, ਛਿੱਤਰਾਂ ਤੱਕ ਕਿਹਾ ਵੀ ਇਹਨਾਂ ਦੇ ਛਿੱਤਰ ਪੈਣ ਵਾਲੇ ਆ, ਇਹਨਾਂ ਨੂੰ ਮੈਂ ਦੋ ਤਰੀਕ ਤੋਂ ਬਾਅਦ ਦੇਖੂੰਗਾ। ਵੀਡੀਓ ਸਾਡੇ ਕੋਲ ਹੈ, ਦੇਖ ਲਈ ਜੀ ਤੁਸੀਂ?
ਹਾਂ ਮੈਂ
ਦੇਖੀ ਹੈ? ਹਾਂ। ਹੁਣ ਦੇਖੋ ਸਰ ਹੋ ਗਈ ਆ ਵੀ ਸਾਡੇ ਤੇ ਤਾਂ ਐਕਸ਼ਨ ਹੁੰਦਾ, ਸਾਡੇ ਬੰਦੇ ਜੇਲ੍ਹ ਵੀ ਚੱਲ ਜਾਂਦੇ ਆ ਜਦ ਅਸੀਂ ਕੋਈ ਗਲਤੀ ਹੁੰਦੀ ਹੈ। ਚਲੋ ਅਸੀਂ ਉਸ ਗੱਲ ਨੂੰ ਦੇਖਦੇ ਹਾਂ, ਬੈਠਦੇ ਹਾਂ, ਵਿਚਾਰਦੇ ਹਾਂ, ਉਸ ਗੱਲ ਤੇ ਅਸੀਂ ਪਹਿਰਾ ਵੀ ਦਿੰਦੇ ਹਾਂ ਬਾਅਦ ਦੇ ਵਿੱਚ ਵੀ ਅਸੀਂ ਨਹੀਂ ਕਰਾਂਗੇ ਉਹ ਗੱਲ। ਜੇ ਜੋ ਸਾਡਾ ਐਸਕੇਐਮ ਦਾ ਡਿਸਪਲਿਨ ਆ, ਅਸੀਂ ਉਸੇ 'ਚ ਹੀ ਰਹਾਂਗੇ। ਜੋ ਸਾਡਾ ਬਣਿਆ ਸੀ, ਝੰਡੀਆਂ ਦਿਖਾਉਣੀਆਂ, ਅਸੀਂ ਨਾਅਰੇ ਮਾਰਨੇ, ਅਸੀਂ ਸਵਾਲ ਜਵਾਬ ਕਰਨੇ ਆ, ਵੀ ਅਸੀਂ ਰੋੜੇ ਮਾਰਨ ਵਾਲਾ ਜਾਂ ਕੋਈ ਹੋਰ ਅਸੀਂ ਰਸਤੇ ਰੋਕਣ ਵਾਲਾ ਗੱਲ ਅਸੀਂ ਨਹੀਂ ਕਰਾਂਗੇ। ਪਰ ਜੇ ਉਹ ਕਰਦਾ, ਉੱਤੇ ਕੋਈ ਕਾਰਵਾਈ ਹੁੰਦੀ ਹੈ ਕੋਈ ਕਿ ਕਿ ਐਸਕੇਐਮ ਫਿਰ ਆਪਦਾ ਖੁੱਲ੍ਹਾ ਕਰ ਲਵੇ ਜੀ ਕੰਮ?
ਨਹੀਂ, ਖੁੱਲ੍ਹਾ ਤੋਂ ਕਰਦਾ।
ਨਹੀਂ, ਪਰ ਕੋਈ ਦੇਖੋ ਉਹਦੀ ਵੀਡੀਓ ਆਈ, ਕੋਈ ਐਕਸ਼ਨ ਸਰਕਾਰ ਵੱਲੋਂ, ਕੋਈ ਐਕਸ਼ਨ ਪ੍ਰਸ਼ਾਸਨ ਵੱਲੋਂ, ਕੋਈ ਗੱਲ ਉੱਤੇ ਉਹਦੇ ਬਿਆਨ ਨਹੀਂ ਆਇਆ ਗਿਆ ਵੀ ਇਹਨੇ ਐਸਕੇਐਮ ਨੇ ਗਲਤ ਕੀਤਾ ਹੰਸਰਾਜ ਨੇ, ਤੇ ਸਾਡੇ ਤੇ ਫੌਰੀ ਐਕਸ਼ਨ ਹੁੰਦਾ ਹੈ। ਫਿਰ ਅਸੀਂ ਦੇਖੋ ਇਹ ਸਾਡੀ ਮਜਬੂਰੀ ਹੋਊਗੀ ਸਾਰੇ, ਅਸੀਂ ਪ੍ਰੈਸ 'ਚ ਦੇ ਦੇਣਾ ਵੀ ਜੇ ਕੋਈ ਐਕਸ਼ਨ ਨਹੀਂ ਹੁੰਦਾ, ਉਹਨੇ ਵੀ ਇਹ ਕੁਝ ਕਰਨਾ ਹੈ, ਸਾਨੂੰ ਗਾਲਾਂ ਕੱਢਣੀਆਂ, ਤੇ ਫਿਰ ਸਾਡੇ ਮੂੰਹ ਤਾਂ ਲੱਗੇ ਨੇ ਜੀ। ਆ ਸਾਡੇ ਵਿੱਚ ਕੋਈ ਇੱਜ਼ਤ ਤਾਂ ਸਾਡੀ ਵੀ ਹੈ। ਸਾਨੂੰ ਜੇ ਛਿੱਤਰ ਮਾਰਾਂਗੇ ਇਹਨਾਂ ਨੂੰ, ਇਸ ਦੋ ਤਰੀਕ ਤੋਂ ਬਾਅਦ ਇਹਨਾਂ ਨੂੰ ਦੇਖਾਂਗੇ, ਮੈਂ ਇਹਨਾਂ ਨੂੰ ਉਹ ਕਰਾਂਗੇ, ਅਸੀਂ ਅੱਗ ਲਾ ਸਕਦੇ ਹਾਂ। ਲੋਕਾਂ ਨੂੰ ਭੜਕਾਉਣ ਦੀ ਗੱਲ ਇੱਕ ਥੱਲੇ ਵਾਲੇ ਪੱਧਰ ਤੇ ਲੋਕਾਂ ਜਿਨ੍ਹਾਂ ਦਾ ਸਾਡਾ ਪਿਆਰ ਹੈ, ਸਾਡੇ ਕੋਲ ਦੁਸ਼ਮਣ ਤਾਂ ਸਾਡਾ ਭਾਈਚਾਰਾ ਜੀ, ਉਹ ਉਹਨਾਂ ਨੂੰ ਵੀ ਇਹ ਤੁਸੀਂ ਇਹ ਅੱਗ ਲਾ ਦਿੰਦੇ, ਮੈਂ ਰੋਕਦਾ ਆ ਰਿਹਾ, ਇਹ ਅੱਗ ਲਾ ਦੇਣਗੇ, ਮਤਲਬ ਸਾਨੂੰ ਲੜਾਉਣਾ ਹੈਗਾ, ਲੜਾਈਆਂ ਝਗੜੇ ਕਰਾਉਣੇ ਨੇ ਉਹਨੇ ਜੀ।
ਭੜਕਾਊ ਭਾਸ਼ਣ।
ਹਾਂਜੀ, ਜੋ ਤੁਹਾਡੇ ਸਾਹਮਣੇ ਆਇਆ ਜੀ। ਹਾਲਾਂਕਿ ਸਾਡੇ ਸਕਦੇ ਮੈਂ ਦੇਖੋ punjab ਦੇ ਲੀਡਰ ਵੀ ਬੈਠੇ ਨੇ ਇੱਥੇ, ਅਸੀਂ ਐਸਕੇਐਮ ਦੇ, ਮੈਂ punjab ਦਾ ਪ੍ਰੈਜ਼ੀਡੈਂਟ ਹਾਂ, ਇੱਥੇ ਮੀਤ ਪ੍ਰਧਾਨ punjab ਦਾ ਬੈਠਾ, ਅਸੀਂ ਐਸਕੇਐਮ ਦੀਆਂ ਮੀਟਿੰਗਾਂ ਜਾਂਦੇ ਹਾਂ, ਅਸੀਂ ਤਾਂ ਰੋਕਦੇ ਹਾਂ, ਹਰ ਵਾਰ ਹਰ ਜਥੇਬੰਦੀ ਨੂੰ ਇਹ ਕਹਿੰਦੇ ਹਾਂ ਕਿ ਨਹੀਂ ਯਾਰ, ਆਪਾਂ ਉਹ ਨਹੀਂ ਜੋ ਆਪਣਾ ਡਿਸਪਲਿਨ 'ਚ ਰਹਿ ਕੇ ਹੈਗਾ ਵੀ ਹਾਂ ਇਹਨਾਂ ਦਾ ਵਿਰੋਧ ਕਰਨਾ, ਵੋਟ ਨਾ ਪਾਓ, ਵੀ ਅਸੀਂ ਪ੍ਰਚਾਰ ਕਰਨਾ। ਇਹਨਾਂ ਤੋਂ ਸਵਾਲ ਪੁੱਛਣੇ ਇਸੇ ਤੇ ਖੜ ਕੇ ਆਰਾਮ ਨਾਲ ਪ੍ਰਸ਼ਾਸਨ ਦੀ ਹਾਜ਼ਰੀ ਦੇ ਵਿੱਚ। ਪ੍ਰਸ਼ਾਸਨ ਨੂੰ ਵੀ ਐਸਐਸਪੀ ਸਾਹਿਬ ਨੂੰ ਅਸੀਂ ਇਹ ਕਿਹਾ ਵੀ ਦੇਖੋ ਸਰ, ਤੁਸੀਂ ਇਹਨੂੰ ਰੋਕਿਆ ਕਰੋ ਜਿੱਥੇ ਇੱਥੇ ਆਉਂਦਾ।
ਹਾਂਜੀ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਭੁਪਿੰਦਰ ਸਿੰਘ, ਜ਼ਿਲ੍ਹਾ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ punjab.
ਅੱਜ ਡਿਪਟੀ ਕਮਿਸ਼ਨਰ ਨੂੰ ਮਿਲੇ ਸੀ, ਕੀ ਮਸਲਾ ਸੀ?
ਅੱਜ ਜ਼ਿਲ੍ਹਾ ਫਰੀਦਕੋਟ ਦੇ ਸੰਯੁਕਤ ਮੋਰਚੇ ਵੱਲੋਂ ਅੱਜ ਡਿਪਟੀ ਕਮਿਸ਼ਨਰ ਨੂੰ ਮਿਲ ਕੇ ਜਿਹੜਾ ਪਿਛਲੇ ਦਿਨਾਂ 'ਚ ਹੰਸਰਾਜ ਦੇ ਵੀਡੀਓ ਵਾਇਰਲ ਹੋਈਆਂ ਜਾਂ ਭੱਦੀ ਸ਼ਬਦਾਵਲੀ ਜਿਹੜੀ ਉਹਦੇ ਵੱਲੋਂ ਵਰਤੀ ਗਈ ਹੈ, ਉਹਦੇ ਸੰਬੰਧ 'ਚ ਅੱਜ ਡਿਪਟੀ ਕਮਿਸ਼ਨਰ ਫਰੀਦਕੋਟ ਨੂੰ ਚੋਣ ਕਮਿਸ਼ਨ ਦੇ ਜ਼ਿੰਮੇਵਾਰ ਹੋਣ ਦੇ ਕਾਰਨ ਉਹਨਾਂ ਨੂੰ ਅੱਜ ਮਿਲ ਕੇ ਉਹਨਾਂ ਵੱਲੋਂ ਜਿਹੜੀਆਂ ਉਹ ਕੀਤੀਆਂ ਕਰਤੂਤਾਂ ਉਹ ਉਹਨਾਂ ਅੱਗੇ ਜ਼ਾਹਰ ਕੀਤੀਆਂ ਤੇ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਜਲਦੀ ਇਹਦੇ ਤੇ ਕੋਈ ਨਾ ਕੋਈ ਕਾਰਵਾਈ ਕੀਤੀ ਜਾਵੇ, ਤਾਂ ਜੋ ਜਿਹੜਾ ਉਹਨੇ ਉਹ ਗਰੀਬ ਤੇ ਜਿਹੜੀ ਕਿਸਾਨ ਦੇ ਵਿੱਚ ਮਾਰੂ ਜੰਗ ਸ਼ੁਰੂ ਕਰਾਉਣ ਵਾਸਤੇ ਜਿਹੜੀ ਸ਼ਬਦਾਵਲੀ ਵਰਤੀ ਹੈ ਜਾਂ ਸਾਡੇ ਭਾਈਚਾਰੇ ਨੂੰ ਜਿਹਦੇ ਵਿੱਚ ਤਰੇੜ ਆਉਣ ਦੇ ਸਾਨੂੰ ਅਸਾਰ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਜਿਹੜੀ ਭਾਜਪਾ ਜਿਹੜੀ ਇਹ ਖੇਡ ਖੇਡ ਰਹੀ ਹੈ ਵੀ ਇਹ ਇੱਕ ਜਿਵੇਂ ਗੁਜਰਾਤ ਦੇ ਵਿੱਚ ਦੰਗੇ ਕਰਾਏ ਆ, ਮਣੀਪੁਰ ਦੇ ਵਿੱਚ ਕਰਾਏ ਆ, ਇਹ punjab ਦੇ ਵਿੱਚ ਵੀ ਉਹੋ ਜਿਹੇ ਹਾਲਾਤ ਬਣਾਉਣਾ ਚਾਹੁੰਦੀ ਹੈ। ਤਾਂ ਕਰਕੇ ਅੱਜ ਜਿਹੜਾ ਡਿਪਟੀ ਕਮਿਸ਼ਨਰ ਨੂੰ ਉਹ ਕਿਹਾ ਹੋਇਆ ਵੀ ਇਹ 'ਤੇ ਕਾਰਵਾਈ ਕਰੇ। ਜੇਕਰ ਇੱਕੀ ਤਰੀਕ ਤੱਕ ਇਹ 'ਤੇ ਕੋਈ ਕਾਰਵਾਈ ਨਹੀਂ ਕਰਦਾ ਜ਼ਿਲ੍ਹਾ ਪ੍ਰਸ਼ਾਸਨ, ਤਾਂ ਇੱਕੀ ਦੀ ਮਹਾ ਪੰਚਾਇਤ ਹੋ ਰਹੀ ਆ ਰੈਲੀ ਜਗਰਾਉਂ ਦੇ ਵਿੱਚ, ਉਹ ਤੋਂ ਬਾਅਦ ਸੰਯੁਕਤ ਮੋਰਚਾ ਉਹਦੇ ਤੇ ਕੋਈ ਵੱਡਾ ਐਕਸ਼ਨ ਲੈ ਕੇ।
ਹਾਂ ਸਰ, ਕੀ ਨਾਮ ਹੈ ਤੁਹਾਡਾ?
ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਜ਼ਿਲ੍ਹਾ ਫਰੀਦਕੋਟ ਦਾ ਮੈਂ ਪ੍ਰਧਾਨ ਹਾਂ, ਜਸਪਾਲ ਸਿੰਘ ਨੰਗਲ ਮੇਰਾ ਨਾਂ ਜੀ।
ਅੱਜ ਜੋ ਤੁਸੀਂ ਇੱਥੇ ਮੰਗ ਪੱਤਰ ਦੇਣ ਆਏ ਸੀ ਡੀ ਸਾਹਿਬ ਨੂੰ, ਕਿਸ ਸੰਬੰਧ ਦੇ ਵਿੱਚ ਆਏ ਸੀ?
ਆ ਪਿਛਲੇ ਦੋਵਾਂ ਦਿਨਾਂ ਦੇ ਵਿੱਚ ਜੋ ਇਹਨਾਂ ਦਾ ਭਾਜਪਾ ਦਾ ਉਮੀਦਵਾਰ ਐਲਾਨਿਆ ਹੋਇਆ ਹੰਸਰਾਜ ਹੰਸ, ਉਸ ਦੀ ਸ਼ਬਦਾਵਲੀ ਆ ਜਿਹੜੀ ਉਹਦੀ ਨਿੰਦਣਯੋਗ ਸ਼ਬਦਾਵਲੀ ਆ, ਕਿਉਂਕਿ ਉਹ ਉਹ ਇੱਥੇ ਧਰਮਾਂ ਦੇ ਨਾਂ ਤੇ ਭਰਾ ਮਾਰੂ ਜੰਗ ਕਰਵਾਉਣੀ ਚਾਹੁੰਦਾ, ਜੇ ਜੇ ਉਹਦੇ ਸ਼ਬਦ ਆਏ ਆ। ਉਦੋਂ ਗਾਂਹ ਉਹ ਉਕਸਾ ਰਿਹਾ ਇਸ ਤਰ੍ਹਾਂ ਜਿਵੇਂ ਲਖੀਮਪੁਰ ਖੀਰੀ ਦੇ ਵਿੱਚ ਇਹਨਾਂ ਦੇ ਅਜੇ ਮਿਸ਼ਰੇ ਟੈਣੀ ਨੇ ਕੀਤਾ, ਉਸੇ ਦੀ ਕਾਪੀ ਆ ਇਹ, ਕਿਉਂਕਿ ਆਖ ਰਿਹਾ ਵੀ ਆ ਚਾਰ ਦੋ ਤੋਂ ਬਾਅਦ ਚਾਰ ਨੂੰ ਵੇਖਾਂਗੇ, ਛਿੱਤਰਾਂ ਨਾਲ ਇਹਨਾਂ ਨੂੰ ਘੜਾਂਗੇ, ਛਿੱਤਰਾਂ ਨਾਲ ਕੱਲੇ ਕੱਲੇ ਨੂੰ ਕੁੱਟ ਕੇ ਕੱਢ ਦਿਆਂਗੇ, ਕਿਉਂਕਿ ਇਤਿਹਾਸ ਗਵਾਹ ਇਸ ਗੱਲ ਦਾ, ਜਦੋਂ ਲੋਕ ਇਕੱਠੇ ਹੋ ਜਾਂਦੇ ਆ ਇਹਨਾਂ ਨੂੰ ਭਰਮ ਇਸ ਗੱਲ ਦਾ। ਇੱਥੇ ਜਿਹੜੇ ਆਂਦੇ ਸੀ ਵੀ ਸਾਡਾ ਸੂਰਜ ਨਹੀਂ ਛਿਪਦਾ, ਜੇ ਉਹ ਨਹੀਂ ਰਹੇ ਤਾਂ ਇਹ ਵੀ ਨਹੀਂ ਰਹਿਣਗੇ। ਇਸ ਕਰਕੇ ਇਹਦੀ ਸ਼ਬਦਾਂ ਲਈ ਨਿੰਦਣਯੋਗ ਆ ਤੇ ਪ੍ਰਸ਼ਾਸਨ ਵੱਲੋਂ ਆ ਜਿਹੜਾ, ਜੇ ਇਧਰੋਂ ਕੋਈ ਬੀਕੇਯੂ ਵੱਲੋਂ ਕਿਸੇ ਦਾ ਵੀ ਆ ਜੇ ਤਾਂ ਇਧਰਲੇ ਪਾਸੇ ਨਾਲ ਦੀ ਨਾਲ ਇਹ ਦੁਹਾਈ ਪਾਉਂਦੇ ਵੀ ਇੱਥੇ ਲਾਅ ਐਂਡ ਆਰਡਰ the problem ਕਰਤੀ ਤੁਸੀਂ ਖੜੀ। ਇਹ ਕਹਿੰਦੇ ਆ ਵੀ ਆ ਚੋਣ ਕਮਿਸ਼ਨ ਦੀਆਂ ਹਦਾਇਤਾਂ ਇਹਦੇ ਕਰਕੇ ਪ੍ਰੋਬਲਮ ਆ, ਅਸੀਂ ਤਾਂ ਇਹਦੇ ਕਰਕੇ ਭਾਈ ਫਿਰ ਹੋਰ ਨਹੀਂ ਤਾਂ ਗ੍ਰਿਫਤਾਰ ਕਰਾਂਗੇ, ਕਿਉਂਕਿ ਇਹ ਤੋਂ ਪਹਿਲਾਂ ਐਸਐਸਪੀ ਮੀਟਿੰਗ ਸੱਦ ਚੁੱਕਿਆ। ਜਦੋਂ ਅਸੀਂ ਪਿਛਲੇ ਦਿਨਾਂ ਚ ਆਖਿਆ ਵੀ ਅਸੀਂ ਅਨੁਸ਼ਾਸਨ ਵਾਲੇ ਆ, ਅਸੀਂ ਜਾਬਤੇ ਵਾਲੇ ਆ, ਜਾਬਤੇ ਬੰਦ ਫੌਜਾਂ ਕਦੇ ਵੀ ਗਲਤ ਨਹੀਂ ਕਰਦੀਆਂ ਹੁੰਦੀਆਂ ਆਈਆਂ, ਅਸੀਂ ਇਕੱਠੇ ਹੋ ਕੇ ਇਸ ਦਾ ਵਿਰੋਧ ਉਹਦਾ ਜ਼ਰੂਰ ਕਰਨਾ, ਕਿਉਂਕਿ ਸਾਲ ਭਰ ਸਾਡਾ ਅੰਦੋਲਨ ਚੱਲਿਆ ਦਿੱਲੀ ਦੀਆਂ ਬਰੂਹਾਂ ਤੇ। ਉਹ ਮੰਗਾਂ ਜਿਹੜੀਆਂ ਤੇ ਮੋਦੀ ਨੇ ਮੰਨਿਆ ਵੀ ਇਹ ਮੰਗਾਂ ਜਾਇਜ਼ ਆ, ਪਹਿਲਾਂ ਜਿਹਨਾਂ ਨੂੰ ਨਜਾਇਜ਼ ਆਂਦਾ ਹੁੰਦਾ ਸੀ ਉਹਨਾਂ ਤੋਂ ਮੁੱਕਰਿਆ, ਤੇ ਫਿਰ ਇਹਦੇ ਤੇ ਐਸਕੇਐਮ ਦਾ ਦਿੱਲੀ ਤੋਂ ਐਲਾਨ ਹੋਇਆ ਵਿਆ ਸੰਯੁਕਤ ਮੋਰਚੇ ਦਾ ਤੇਰਾਂ ਵਾਲੀ ਮੀਟਿੰਗ ਦੇ ਵਿੱਚ ਜਿਹੜੀ ਕਿਸਾਨ ਮਹਾ ਪੰਚਾਇਤ ਹੋਈ ਆ ਉੱਥੇ ਵੀ ਇਹਨਾਂ ਦਾ ਡਟਵਾਂ ਵਿਰੋਧ ਕਰਾਂਗੇ, ਇਸ ਕਰਕੇ ਇਹਨਾਂ ਦਾ ਡਟਵਾਂ ਵਿਰੋਧ ਕਰ ਰਹੇ ਆ। ਉਹਦੀ ਬੁਖਲਾਹਟ ਤੋਂ ਆ ਕੇ ਇਹ ਇਸ ਤਰ੍ਹਾਂ ਦੇ ਸ਼ਬਦ ਸ਼ੁਰੂ ਕਰਕੇ ਤੇ ਇਹ ਇੱਥੇ ਚੁਰਾਸੀ ਬਣਾਉਣੇ ਚਾਹੁੰਦੇ ਆ, ਇੱਥੇ ਇਹ ਭਾਈਚਾਰੇ ਨੂੰ ਖਰਾਬ ਕਰਨਾ ਚਾਹੁੰਦੇ। ਇਹਦੇ ਕਰਕੇ ਚੋਣ ਕਮਿਸ਼ਨ ਦੀਆਂ ਜੇ ਹਦਾਇਤਾਂ ਇੱਧਰਲੇ ਪਾਸੇ ਲਾਗੂ ਹੁੰਦੀਆਂ ਫਿਰ ਇਹਨਾਂ ਤੇ ਕਿਉਂ ਨਹੀਂ ਹੁੰਦੀਆਂ ਗੀਆਂ? ਕਿਉਂਕਿ ਪ੍ਰਸ਼ਾਸਨ ਨੂੰ ਫੌਰੀ ਉਹਦੇ ਤੇ ਐਕਸ਼ਨ ਲੈਣਾ ਚਾਹੀਦਾ ਸੀ। ਸਾਨੂੰ ਇਹ ਦੱਸਦੇ ਵੀ ਐਕਸ਼ਨ ਲੈ ਲਿਆ ਭਾਈ, ਇਹਦੇ ਕਰਕੇ ਅਸੀਂ ਆਹ ਕਰਤਾ। ਜੇ ਇਹ ਨਾ ਕਰਨਗੇ ਆਉਣ ਵਾਲੇ ਦਿਨਾਂ ਦੇ ਵਿੱਚ ਫਿਰ ਜੋ ਐਸਕੇਐਮ ਦਾ ਫੈਸਲਾ ਹੋਊਗਾ ਫਿਰ ਉਹਦੇ ਤੇ ਆ ਪ੍ਰਸ਼ਾਸਨ ਨਾਲ ਤੇ ਇੱਥੋਂ ਦੀ ਸਰਕਾਰ ਨਾਲ ਸਾਨੂੰ ਆਹਮੋ ਸਾਹਮਣੇ ਹੋਣਾ ਪਵੇਗਾ।
ਭਾਜਪਾ ਉਮੀਦਵਾਰ ਵੱਲੋਂ ਇਸ ਤਰ੍ਹਾਂ ਦਾ ਅ, ਭਾਸ਼ਣ ਦੇਣਾ ਕੀ ਕਾਰਨ ਮੰਨਦੇ ਹੋ ਵੀ ਕਿਉਂ ਉਹਨਾਂ ਨੂੰ ਇੱਕ ਅ, ਭਾਸ਼ਣ ਇਸ ਤਰ੍ਹਾਂ ਦਾ ਜਿਹੜਾ ਦੇਣਾ ਪਿਆ?
ਇਸ ਤਰ੍ਹਾਂ ਦਾ ਭਾਸ਼ਣ ਦੇਣਾ ਹੁਣ ਤਾਂ ਇਹਨਾਂ ਦਾ ਕਿਰਦਾਰ ਆ, ਤੁਸੀਂ ਵੇਖ ਹੀ ਹਟੇ ਆ, ਕਿਉਂਕਿ ਭਾਜਪਾ ਦੇ ਜਿਹੜੇ ਆਰਐਸਐਸ ਦੇ ਆ ਜਿੰਨੇ ਵੀ, ਇਹਨਾਂ ਨੇ ਪਹਿਲਾਂ ਉੱਥੇ ਵੀ ਆਮ ਅਮਨ ਸ਼ਾਂਤ ਬੈਠਿਆਂ ਤੇ ਹੀ ਚੜਾਈ ਆ ਨਾ ਗੱਡੀ ਅਮਰ ਜਿਹੜੀ ਇੱਥੇ ਲਖੀਮਪੁਰ ਖੀਰੀ ਦੇ ਵਿੱਚ, ਜਿਹਦੇ 'ਚ ਅਜੇ ਮਿਸ਼ਰਾ ਟੈਣੀ ਆਉਂਦਾ, ਜਿਹਦੇ 'ਚ ਉਹਦੇ ਬੇਟੇ ਦਾ ਨਾਂ ਆਉਂਦਾ। ਇਸ ਤਰ੍ਹਾਂ ਕਿਉਂਕਿ ਇਧਰ ਉਕਸਾ ਰਹੇ ਆ, ਉਕਸਾਉਣ ਦੇ ਕਰਕੇ ਇਸੇ ਤਰ੍ਹਾਂ ਜਦੋਂ ਦਿੱਲੀ ਵਾਲਾ ਅੰਦੋਲਨ ਚੱਲਿਆ ਤਾਂ ਪੰਜਾਬ ਦੇ ਵਿੱਚ ਭਾਜਪਾ ਵਾਲਿਆਂ ਦੇ ਬਾਰਾਂ 'ਚ ਗਏ ਆ, ਇੱਥੇ ਕੈਪਟਨ ਦੇ ਬਾਰ 'ਚ ਗਏ ਆ, ਇੱਥੇ ਜਿਹੜੀ ਇਹਨਾਂ ਦੀ ਮੌਜੂਦਾ ਬੈਠੀ ਸੀ ਕੋਟਕਪੂਰੇ ਸੁਨੀਤਾ ਗਰਗ ਉਹਦੇ ਬਾਰ ਅੱਗੇ ਗਏ ਆ। ਇਹਨਾਂ ਦਾ ਕਿਰਦਾਰ ਆ, ਉਹ ਵੀ ਬੋਲੀ ਸੀ ਵੀ ਇਹ ਕਿਸਾਨ ਜਿਹੜੇ ਆ ਤਾਂ ਨਕਸਲਾਈਟ ਆ, ਇਹ ਕਿਸਾਨ ਕਿਹੜੇ ਆ, ਇਹ ਤਾਂ ਪਾਰਟੀਆਂ ਦੇ ਘੱਲੇ ਹੋਏ ਆ। ਇਸ ਤਰ੍ਹਾਂ ਦੇ ਸ਼ਬਦ ਬੋਲਦੇ ਉਕਸਾਉਣ ਲਈ ਵੀ ਇਹ ਮਾੜਾ ਮੋਟ ਬੋਲਣ ਤੇ ਇਹਨਾਂ ਨੂੰ ਦੱਬੀਏ। ਇਸ ਕਰਕੇ ਅਸੀਂ ਸਮਝਦੇ ਆ ਵੀ ਇਹਨਾਂ ਦੀ ਨੀਤੀ ਪਾਲਿਸੀ ਆ ਜਿਹੜੀ ਇੱਥੇ ਹਿੰਦੂ ਰਾਸ਼ਟਰ ਬਣਾ ਕੇ ਤੇ ਲੋਕਾਂ ਨੂੰ ਕੁਚਲਣ ਦੀ ਆ, ਅਸੀਂ ਇਹ ਕਦੇ ਵੀ ਬਰਦਾਸ਼ਤ ਨਹੀਂ ਕਰਾਂਗੇ।
ਹਾਂਜੀ ਪ੍ਰਧਾਨ ਜੀ, ਅੱਜ ਤੁਸੀਂ ਡੀ ਸਾਹਿਬ ਨੂੰ ਮੰਗ ਪੱਤਰ ਦੇਣ ਆਏ ਸੀ, ਕਿਸ ਸੰਬੰਧ 'ਚ ਆਏ ਸੀ?
ਦੇਖੋ, ਪਿਛਲੇ ਦਿਨੀ ਫਰੀਦਕੋਟ ਦੀ ਜਿਹੜੀ ਵੀਡੀਓ ਹੈ ਹੰਸਰਾਜ ਹੰਸ ਦੀ, ਪਿੰਡ ਬੀਲੇਵਾਲਾ ਦੀ, ਆਮ ਲੋਕਾਂ ਨੇ ਸੁਣੀ ਹੈ, ਜਿਹਦੇ ਵਿੱਚ ਬਹੁਤ ਅਪਸ਼ਬਦ ਕਹੂੰਗਾ ਜਿਹੜਾ ਕਿਸਾਨੀ ਬਾਰੇ, ਕਿਸਾਨਾਂ ਬਾਰੇ ਉਹਨੇ ਬੋਲਿਆ।
ਛਿੱਤਰਾਂ ਦੀ ਘਾਟ ਤੱਕ ਉਹਨੇ ਕਿਹਾ ਕਿਸਾਨਾਂ ਨੂੰ, ਔਰ ਜੋ ਗਰੀਬ ਭਾਈਚਾਰੇ ਨਾਲ ਲੜਾਉਣ ਦੀਆਂ ਗੱਲਾਂ ਕੀਤੀਆਂ, ਉਹਨਾਂ ਨੂੰ ਉਕਸਾਉਣ ਦੀਆਂ ਗੱਲਾਂ ਕੀਤੀਆਂ ਹੈਗੀਆਂ, ਔਰ ਇਲੈਕਸ਼ਨ ਤੋਂ ਬਾਅਦ ਦੋ ਤਰੀਕ ਨੂੰ ਮਿਲਣ ਦੀ ਗੱਲ ਕੀਤੀ ਹੈ, ਔਰ ਆਪਦੇ ਆਪ ਨੂੰ ਗਰੀਬ ਦੱਸਣ ਵਾਲਾ ਅਮੀਰਾਂ ਦਾ ਅਮੀਰ ਜਿਹੜਾ ਹੈਗਾ ਕਾਰਪੋਰੇਟ ਘਰਾਣਿਆਂ ਨਾਲ ਇਹ ਔਰ ਇਹਦਾ ਜੋ ਆਕਾ ਹੈਗਾ, ਜਿਹਨੂੰ ਕਹਿੰਦਾ ਵੀ ਸਾਡਾ ਪ੍ਰਧਾਨ ਮੰਤਰੀ ਵੀ ਗਰੀਬੀ ਚੋਂ ਆਇਆ ਤੇ ਉਹ ਵੀ ਗਰੀਬ ਹੈ, ਮੈਂ ਵੀ ਗਰੀਬ ਹਾਂ, ਗਰੀਬਾਂ ਦਾ ਸਾਨੂੰ ਪਤਾ ਹੈ, ਤਾਂ ਉਸ ਗਰੀਬੀ ਬਾਰੇ ਨਾਲ ਤਾਂ ਇਹਦੇ ਜੋ ਆਕਾ ਹੈਗਾ ਇਹਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਹੈ, ਨਾਲੇ ਜੋ ਹੰਸਰਾਜ ਹੰਸ ਹੈ, ਸਾਰਿਆਂ ਨੂੰ ਲੋਕਾਂ ਨੂੰ ਪਤਾ ਕਿੰਨੇ ਗਰੀਬ ਆ ਔਰ ਕੀ ਇਹਨਾਂ ਦੀਆਂ ਹਸਤੀਆਂ ਤੇ ਕੀ ਕਰਨ ਕੀ ਕਰ ਰਹੇ ਨੇ ਲੋਕਾਂ ਵਾਸਤੇ, ਜਿਹੜਾ ਕਿ ਸਾਰੇ ਦੇਸ਼ ਨੂੰ ਇਹ ਤਬਾਹ ਕਰਨ ਤੇ ਲੱਗੇ ਹੋਏ ਆ, ਇਕੱਲੇ ਕਿਸਾਨਾਂ ਨੂੰ ਨਹੀਂ। ਆ ਛੋਟੇ ਦੁਕਾਨਦਾਰ ਆ, ਵੱਡੇ ਮਾਲ ਬਣਾ ਕੇ ਉਹਨਾਂ ਵੱਡੇ ਅੰਬਾਨੀਆਂ ਅਡਾਨੀਆਂ ਦੇ ਉਹਨਾਂ ਨੂੰ ਤਬਾਹ ਕੀਤਾ ਜਾ ਰਿਹਾ, ਮੰਡੀਕਰਨ ਖਤਮ ਕਰਕੇ ਆੜ੍ਹਤੀਆਂ ਨੂੰ, ਲੇਬਰ ਨੂੰ, ਟਰੱਕਾਂ ਵਾਲਿਆਂ ਨੂੰ ਖਤਮ ਕੀਤਾ ਜਾ ਰਿਹਾ, ਨੌਕਰੀਆਂ ਖਤਮ ਕਰਕੇ ਜੋ ਪ੍ਰਾਈਵੇਟ ਮਹਿਕਮੇ ਕਰਕੇ ਨੌਕਰੀਆਂ ਖਤਮ ਕੀਤੀਆਂ ਜਾ ਰਹੀਆਂ। ਸੋ ਅਸੀਂ ਜੋ ਅੱਜ ਦਾ ਮੰਗ ਪੱਤਰ ਡੀ ਸਾਹਿਬ ਨੂੰ ਦਿੱਤਾ, ਇੱਕ ਚੇਤਾਵਨੀ ਪੱਤਰ ਹੈ, ਪ੍ਰਸ਼ਾਸਨ ਨੂੰ ਵੀ ਦਿੱਤਾ ਔਰ ਹੰਸਰਾਜ ਹੰਸ ਨੂੰ ਵੀ ਅਸੀਂ ਦਿੰਨੇ ਆ ਕਿ ਜੋ ਤੇਰੀ ਇਹ ਵੀਡੀਓ ਆਈ ਹੈ ਇਸ ਦਾ ਅਸੀਂ ਜਵਾਬ ਤੁਹਾਨੂੰ ਦੇਵਾਂਗੇ। ਔਰ ਸ਼ਾਇਦ ਅੱਗੇ ਅਸੀਂ ਘੱਟ ਤੋਂ ਵਿਰੋਧ ਕਰਦੇ ਸੀ, ਡਿਸਪਲਿਨ ਵਿੱਚ ਰਹਿ ਕੇ, ਜਿਸ ਤਰ੍ਹਾਂ ਐਸਕੇਐਮ ਦਾ ਡਿਸਪਲਿਨ ਹੈ ਕਿ ਅਸੀਂ ਤੁਹਾਨੂੰ ਸਵਾਲ ਕਰਨੇ ਆ, ਅਸੀਂ ਤੁਹਾਨੂੰ ਝੰਡੀਆਂ ਦਿਖਾਉਣੀਆਂ, ਤੁਹਾਡੀ ਮੁਰਦਾਬਾਦ ਕਰਨੀ, ਲੋਕਾਂ ਨੂੰ ਅਸੀਂ ਪ੍ਰੇਰਨਾ ਇਸ ਗੱਲ ਤੇ ਕਿ ਇਸ ਜ਼ਾਲਮ ਸਰਕਾਰ ਨੂੰ ਆਪਾਂ ਪਾਸੇ ਕਰਨਾ ਹੈਗਾ। ਸੋ ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ ਹੰਸਰਾਜ ਹੰਸ ਨੂੰ ਅਸੀਂ ਪ੍ਰਸ਼ਾਸਨ ਨੂੰ ਕਿਹਾ ਕਿ ਜੇ ਕੋਈ ਕਾਰਵਾਈ ਨਹੀਂ ਹੁੰਦੀ ਇਹਦੇ ਤੇ ਤਾਂ ਸਾਡਾ ਇੱਕੀ ਤਰੀਕ ਦਾ ਜੋ ਹੈ ਜਗਰਾਵਾਂ ਦੀ ਵੱਡੀ ਰੈਲੀ ਐਸਕੇਐਮ ਦੀ, ਅਸੀਂ ਉਸ ਸਟੇਜ ਤੋਂ ਇਹ ਗੱਲ ਉਭਾਰਾਂਗੇ, ਸਾਰੇ ਪੰਜਾਬ ਦੇ ਵਿੱਚ ਉਭਾਰ ਕੇ ਤਾਂ ਇਹਦਾ ਜਿਹੜਾ ਦਮ ਅਸੀਂ ਘੁੱਟ ਦਿਆਂਗੇ ਇਸ ਦਾ, ਜੋ ਹੰਸਰਾਜ ਹੰਸ ਦਾ, ਇਹਨੂੰ ਦੱਸਾਂਗੇ ਕਿਸ ਤਰ੍ਹਾਂ, ਕਿਉਂਕਿ ਇਹ ਆਪਦੀ ਗਰੀਬੀ ਦਾ ਇੱਕ ਨਾਰਾ ਮਾਰ ਕੇ ਕਿ ਮੈਂ ਗਰੀਬ ਹਾਂ, ਮੇਰਾ ਵਿਰੋਧ ਹੋ ਰਿਹਾ ਹੈ। ਅਸੀਂ ਵਿਰੋਧ ਤਾਂ ਸਾਰੇ ਪ੍ਰਨੀਤ ਕੌਰ ਜੋ ਮਹਾਰਾਣੀ ਆ, ਜੋ ਮਹਾਰਾਜਾ ਜੋ ਰਾਜੇ ਨੇ, ਅਸੀਂ ਤਾਂ ਉਹਦਾ ਵੀ ਵਿਰੋਧ ਕਰ ਰਹੇ ਹਾਂ। ਸਾਰੇ ਪੰਜਾਬ ਨਹੀਂ, ਅਸੀਂ ਤਾਂ ਸਾਰੀ ਜੋ ਹੈ ਦੇਸ਼ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਵਿਰੋਧ ਕਰ ਰਹੇ ਹਾਂ। ਤਾਂ ਇੱਕ ਉਕਸਾਉਣ ਦੀਆਂ ਗੱਲਾਂ ਗਰੀਬਾਂ ਨੂੰ ਕਹਿ ਕੇ ਕਿ ਤੁਹਾਡੇ ਇਸ ਤਰ੍ਹਾਂ ਨਹੀਂ ਕਰਨ ਦੇ, ਇਸ ਤਰ੍ਹਾਂ ਨਹੀਂ ਕਰਨ ਦੇ, ਆਪਾਂ ਗਰੀਬ ਹੈ, ਤੁਸੀਂ ਮੇਰੇ ਨਾਲ ਚੱਲੋ, ਗਰੀਬ ਦਾ ਮੁੰਡਾ ਮੈਂ, ਇਹ ਗਰੀਬ ਦਾ ਮੁੰਡਾ ਹੈ ਜਿਹਨੂੰ ਪਿੱਛੇ ਜੇ ਗੱਲ ਆਈ ਸੀ ਦਿਹਾੜੀ ਕਿੰਨੀ, ਦਿਹਾੜੀ ਨਹੀਂ ਦੱਸੀ ਗਈ ਸੀ, ਇਹਨੇ ਕਹਿੰਦਾ ਸੀ ਮੈਂ ਕਿਹੜਾ ਕਲਰਕ ਲੱਗਾ ਹੈ, ਜਿਹਨੂੰ ਗਰੀਬ ਦੀ ਦਿਹਾੜੀ ਦਾ ਨਹੀਂ ਪਤਾ ਉਹਨੂੰ ਗਰੀਬੀ ਬਾਰੇ ਕੀ ਪਤਾ ਹੈਗਾ। ਸੋ ਅੱਜ ਦਾ ਜੋ ਮੰਗ ਪੱਤਰ ਹੈਗਾ ਅਸੀਂ ਐਸਐਸਪੀ ਨੂੰ ਵੀ ਮਿਲਣਾ ਹੈਗਾ ਇਸ ਮਸਲੇ ਤੇ, ਔਰ ਕਿ ਫੌਰਨ ਤੇ ਕਾਰਵਾਈ ਹੋਵੇ, ਕਿਉਂਕਿ ਜਦ ਐਸਕੇਐਮ ਦੀ ਕੋਈ ਜਥੇਬੰਦੀ ਕੁਦਰਤੀ ਤੌਰ ਤੇ ਕੋਈ ਗੱਲ ਹੋ ਜਾਂਦੀ ਹੈ ਤਾਂ ਉਹਨੂੰ ਫੱਟ ਜੇਲ੍ਹ ਭੇਜਿਆ ਜਾਂਦਾ ਹੈ, ਪਰ ਜਦ ਇਹ ਕਰਦੇ ਨੂੰ ਪੁੱਛਿਆ ਨਹੀਂ ਜਾਂਦਾ। ਸੋ ਇਹ ਤੇ ਜੋ ਕਾਰਵਾਈ ਕਰਕੇ ਅਸੀਂ ਉਹਨੂੰ ਕਿਹਾ ਕਿ ਪ੍ਰੈਸ ਦੇ ਵਿੱਚ ਓਪਨ ਕੀਤੀ ਜਾਵੇ, ਨਹੀਂ ਤਾਂ ਜੋ ਐਸਕੇਐਮ ਜਿਹੜਾ ਹੈਗਾ ਆਪਣੇ ਤੌਰ ਤੇ ਕਾਰਵਾਈ ਫਿਰ ਕਰੂਗਾ।
ਕਿਸ ਤਰ੍ਹਾਂ ਦੀ ਕਾਰਵਾਈ ਦੀ ਮੰਗ ਰੱਖੀ ਹੈ ਤੁਹਾਡੀ?
ਜੋ ਉਹਦਾ ਮੈਂ ਤਾਂ ਕਹੂੰਗਾ ਵੀ ਇਹਦਾ ਜਿਹੜਾ ਚੋਣ ਲੜ ਰਿਹਾ, ਚੋਣ ਇਹਨੂੰ ਇਹਦੀ ਰੱਦ ਹੋਣੀ ਚਾਹੀਦੀ ਆ, ਕਿਉਂਕਿ ਅਜਿਹੇ ਜੋ ਕੈਂਡੀਡੇਟ ਆ ਜੋ ਅੱਜ ਇਸ ਤਰ੍ਹਾਂ ਦਾ ਭੇਦਭਾਵ ਕਰਦੇ ਨੇ, ਅੱਜ ਜਾਤੀ ਗੱਲਾਂ ਕਰਕੇ ਉੱਭਰਦੇ ਨੇ, ਕੱਲ੍ਹ ਨੂੰ ਜਦ ਇਹ ਆਉਣ ਦੀ ਗੱਲ ਕਰਦੇ ਫਿਰ ਅੱਗੇ ਕੀ ਕਰਨਗੇ। ਸੋ ਅਜਿਹਾ ਕੈਂਡੀਡੇਟ ਹੈਗਾ ਤੇ ਜਿਹੜਾ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਤਾਂ ਜੋ ਹੋਰ ਕੋਈ ਕੈਂਡੀਡੇਟ ਇਸ ਤਰ੍ਹਾਂ ਦੀ ਗੱਲ ਨਾ ਕਰੇ।
ਅ, ਜੇ ਇਸ ਤਰ੍ਹਾਂ ਨਹੀਂ ਕੋਈ ਕਾਰਵਾਈ ਹੁੰਦੀ ਤਾਂ ਕੋਈ ਅਗਲਾ ਪ੍ਰੋਗਰਾਮ ਵੀ ਹੋ ਸਕਦਾ।
ਅਸੀਂ ਕੋਈ ਲਿਖ ਸਕਦੇ ਹਾਂ ਐਸਕੇਐਮ ਵੱਲੋਂ, ਅਸੀਂ ਪ੍ਰਸ਼ਾਸਨ ਦੇ ਖਿਲਾਫ, ਅਸੀਂ ਸਰਕਾਰ ਦੇ ਖਿਲਾਫ, ਕਿਉਂਕਿ ਫਿਰ ਸਰ- ਅਸੀਂ ਸਰਕਾਰ ਨੂੰ ਕਹਾਂਗੇ ਨਾ, ਜੋ ਸਰਕਾਰ ਹੈ ਇੱਥੇ ਮੌਜੂਦਾ ਸਰਕਾਰ ਹੈ, ਉਸ ਤੇ ਐਕਸ਼ਨ ਲਵੇ, ਉਹਦਾ ਪ- ਜੋ ਪ੍ਰਸ਼ਾਸਨ ਹੈ ਇਸ ਤੇ ਐਕਸ਼ਨ ਲਵੇ, ਨਹੀਂ ਤਾਂ ਫਿਰ ਐਸਕੇਐਮ ਕੋਈ ਇਸ ਤੇ ਅਸੀਂ ਦੱਸਿਆ ਵੀ ਇੱਕੀ ਤਰੀਕ ਦੀ ਸਾਡੀ ਜੋ ਹੈ ਵੱਡੀ ਰੈਲੀ ਹੈ ਜਗਰਾਉਂ, ਅਸੀਂ ਉਹ ਤੇ ਵਿਚਾਰ ਕਰਕੇ ਇਸ ਤੇ ਓਪਨ ਕਰਾਂਗੇ ਉਹਨੂੰ, ਉਸ ਤੇ ਅਗਲੀ ਗੱਲ ਕਰਾਂਗੇ ਉੱਥੇ।
ਡੀ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ?
ਡੀ ਸਾਹਿਬ ਨੇ ਕਿਹਾ ਵੀ ਅਸੀਂ ਉਹ ਤੇ ਕਾਰਵਾਈ ਕਰ ਰਹੇ ਹਾਂ, ਅਸੀਂ ਉਹਨੂੰ ਓਪਨ ਕਰਾਂਗੇ, ਉਸ ਨੂੰ ਪ੍ਰੈਸ ਦੇ ਵਿੱਚ ਦੇਵਾਂਗੇ, ਜੋ ਵੀ ਅਸੀਂ ਕਾਰਵਾਈ ਕਰਦੇ ਹਾਂ ਉਸ ਨੂੰ ਪ੍ਰੈਸ ਦੇ ਵਿੱਚ ਦੇਵਾਂਗੇ, ਉਹਨੂੰ ਨੋਟ।
ਕਿੰਨੇ ਉਮੀਦਵਾਰ ਮੈਦਾਨ 'ਚ ਰਹਿ ਗਏ ਨੇ ਤੇ ਕਿੰਨੇ ਕੁ ਡਾਕੂਮੈਂਟ ਜਿਹੜੇ ਵਾਪਸ ਚਲੇ ਗਏ ਨੇ?
ਅ, ਜਦੋਂ ਸਕਰੂਟਨੀ ਖਤਮ ਹੋਈ ਸੀਗੀ, ਉਸ ਟਾਈਮ 'ਤੇ ਇਕੱਤੀ ਕੈਂਡੀਡੇਟ ਸੀਗੇ ਜਿਨ੍ਹਾਂ ਦਾ ਨੋਮੀਨੇਸ਼ਨ ਵੈਲਿਡ ਪਾਇਆ ਗਿਆ ਸੀਗਾ ਤੇ ਅੱਜ ਵਿਡਰਾਅਲ ਦਾ ਸਮੇਂ ਸੀਗਾ ਤਿੰਨ ਵਜੇ ਤੇ ਤਿੰਨ ਲੋਕਾਂ ਨੇ ਵਿਡਰਾਅਲ ਕੀਤਾ ਹੈ ਐਂਡ ਉਸਕੇ ਬਾਅਦ ਮੇ ਅਠਾਈ ਕੈਂਡੀਡੇਟ ਫੀਲਡ ਵਿੱਚ ਰਹਿ ਗਏ। ਉਹਨਾਂ ਨੂੰ ਅਸੀਂ ਸਿੰਬਲ ਅਲੋਟਮੈਂਟ ਦਾ ਕੰਮ ਵੀ ਕਰ ਦਿੱਤਾ ਹੈਗਾ। ਉਹਨਾਂ ਦੇ ਪ੍ਰੈਫਰੈਂਸ ਦੇ ਹਿਸਾਬ ਨਾਲ ਜਿਹੜੀ ਰਜਿਸਟਰਡ ਰੈਕਗਨਾਈਜ਼ਡ ਪਾਰਟੀਆਂ ਹੈ, ਉਹਨਾਂ ਦਾ ਸਿੰਬਲ ਉੱਪਰ ਸੇ ਆਂਦਾ ਹੈਗਾ। ਜਿਹੜੇ ਰਜਿਸਟਰਡ ਪਾਰਟੀਆਂ ਦਾ ਸਿੰਬਲ E C I ਵੱਲੋਂ ਅਲਾਟ ਕੀਤਾ ਹੁੰਦਾ ਹੈ, ਉਹ ਵੀ ਅਸੀਂ ਦਿੰਦੇ ਹੈਗੇ। ਬਾਕੀ ਪਾਰਟੀ ਲਈ ਫ੍ਰੀ ਸਿੰਬਲਸ ਵਿੱਚੋਂ ਅਸੀਂ ਉਹਨਾਂ ਨੂੰ ਪ੍ਰੈਫਰੈਂਸ ਦਿੰਦੇ ਹੈਗੇ। ਤੇ ਕੱਲ ਅਸੀਂ ਸਾਰੇ ਪਾਰਟੀ ਦੇ ਕੈਂਡੀਡੇਟਸ ਦੇ ਨਾਲ ਮੀਟਿੰਗ ਸ਼ਡਿਊਲ ਕੀਤੀ ਹੈ, ਜਿਸਮੇਂ ਅਸੀਂ ਉਹਨਾਂ ਨੂੰ ਸਾਰੇ ਮਾਡਲ ਕੋਡ ਆਫ ਕੰਡਕਟ ਦੀ ਪਾਲਣਾ ਤੇ ਕਿਵੇਂ ਐਕਸਪੈਂਡੀਚਰ ਮੋਨੀਟਰਿੰਗ ਕਰਨੀ ਹੈਗੀ, ਕੀ ਕੀ ਰਿਸਟ੍ਰਿਕਸ਼ਨਸ ਹੈਗੀ, ਕੀ ਕੀ ਕਿਨ ਕਿਨ ਚੀਜ਼ਾਂ ਦਾ ਉਹਨਾਂ ਨੇ ਧਿਆਨ ਰੱਖਣਾ ਹੈਗਾ, ਕੋਈ ਪੋਸਟਰ ਛਪਾਉਣ ਲਈ ਜਾਂ ਕੋਈ ਪਰਮਿਸ਼ਨ ਲੈਣ ਲਈ ਕੀ ਸੁਵਿਧਾ ਹੈਗੀ, ਇਨਕੋਰ ਪੋਰਟਲ ਹੈਗਾ ਜਿਸਕੇ ਰਾਹੀਂ ਤੁਸੀਂ ਇਮੀਡੀਏਟਲੀ ਅਪਲਾਈ ਕਰ ਸਕਦੇ ਹੋ ਤੇ ਜੇ ਸੀ ਵਿਜਿਲ ਐਪ ਹੈ, ਉਸ ਰਾਹੀਂ ਤੁਸੀਂ ਕੰਪਲੇਂਟ ਵੀ ਇਮੀਡੀਏਟਲੀ ਕਰ ਸਕਦੇ ਹੋ ਤੇ ਅਪ- ਅਸੀਂ ਪਾਬੰਦ ਹੈ ਕਿ ਸੌ ਮਿੰਟ ਦੇ ਅੰਦਰ ਅੰਦਰ ਉਸ ਦਾ ਨਿਰਾਕਰਨ ਕਰਨ। ਤੇ ਉਸਕੇ ਇਲਾਵਾ ਔਰ ਵੀ ਕੰਪਲੇਂਟ ਮੋਨੀਟਰਿੰਗ ਸੈੱਲ ਹੈਗੀ। ਅਸੀਂ ਸਾਰੀ ਚੀਜ਼ਾਂ ਅ, ਉਹਨਾਂ ਨੂੰ ਦੱਸਣੀ ਹੈਗੀ ਤੇ ਉਹਨਾਂ ਨੂੰ ਅਪੀਲ ਵੀ ਕਰਨੀ ਹੈਗੀ ਕਿ ਉਹ ਬਿਲਕੁਲ as per rules, within rules and M C C ਦੀ ਪਾਲਣਾ ਕਰਦੇ ਹੋਏ ਚੋ- ਅ, ਚੋਣ ਵਿੱਚ ਆਪਣੇ ਪ੍ਰਚਾਰ ਕਰਨ। ਉਸ ਤੋਂ ਇਲਾਵਾ ਕਾਫੀ ਇਲੈਕਸ਼ਨ ਦੀ ਪ੍ਰੈਪਰੇਸ਼ਨਸ ਵੀ ਚੱਲ ਰਹੀ ਹੈ। ਟੀਮਸ ਦੀ ਟ੍ਰੇਨਿੰਗ, ਈ ਵੀ ਐਮ ਦੀ ਰੈਂਡਮਾਈਜੇਸ਼ਨ, ਉਹ ਸਾਰਾ ਕੁਝ ਸ਼ਡਿਊਲ ਤੇ ਹੈ ਐਂਡ we expect ਕਿ ਅ, ਅਸੀਂ ਅ, ਸਹੀ ਤਰੀਕੇ ਨਾਲ ਇਲੈਕਸ਼ਨ ਕਰਾਵਾਂਗੇ।
ਆਮ ਜਨਤਾ ਸਰ ਕੀ ਅਪੀਲ ਹੈ? ਵੋਟਾਂ ਗੱਲ ਕਰੀਏ, ਵੋਟਾਂ ਦਾ ਕਰਨੀ।
ਸਭ ਸੇ ਬੜਾ ਇਸਮੇਂ ਆਮ ਜਨਤਾ ਹੀ ਹੈ। ਉਹਨਾਂ ਦੀ ਇੱਕ ਇੱਕ ਵੋਟ ਰਾਹੀਂ ਅ, ਅ, ਕੋਈ ਵੀ ਪ੍ਰਤੀਨਿਧੀ ਚੁਣਾ ਜਾਂਦਾ ਹੈ ਤੇ ਮੈਂ ਤਾਂ ਇੱਕ ਹੀ ਅਪੀਲ ਕਰਾਂਗਾ ਕਿ ਇੱਕ ਵੋਟ ਦਾ ਮਹੱਤਵ ਵੀ ਬਹੁਤ ਜ਼ਿਆਦਾ ਹੈ, ਕਿਉਂਕਿ ਅ, ਕਈ ਵਾਰ ਅਸੀਂ ਦੇਖਿਆ ਹੈ ਕਿ ਜਿੱਤਣ ਤੇ ਹਾਰਨ ਵਾਲੇ ਦੇ ਵਿੱਚ ਜਿਹੜਾ ਗੈਪ ਹੈ, ਉਹ ਕਾਫੀ ਘੱਟ ਹੁੰਦਾ ਹੈ ਤੇ ਬਹੁਤ ਸਾਰੇ ਲੋਕਾਂ ਨੇ ਵੋਟ ਨਹੀਂ ਦਿੱਤਾ ਹੋਣਾ ਹੈ ਉਹਦਾ ਉਸ ਉਸ ਵਿੱਚ। ਜਿਵੇਂ ਕਿ ਅ, ਪਿਛਲੇ ਇਲੈਕਸ਼ਨ ਦਾ ਅਸੀਂ ਸਰਵੇ ਕਰਾਇਆ ਸੀਗਾ, ਐਨਾਲਿਸਿਸ ਕੀਤਾ ਸੀਗਾ ਤੇ ਵਨ ਥਰਡ ਲੋਕਾਂ ਨੇ ਵੋਟ ਨਹੀਂ ਦਿੱਤਾ ਸੀਗਾ। ਪੈਂਹਠ ਪਰਸੈਂਟ VOTING ਹੋਈ ਸੀਗੀ। ਅਗਰ ਸੋਲਾਂ ਲੱਖ ਦੀ ਸੋਲਾਂ ਲੱਖ ਵੋਟਰ ਹੈਗੇ ਤੇ ਵਨ ਥਰਡ ਨਹੀਂ ਹੋਣਾ ਮੀਨਸ ਸਾਢੇ ਪੰਜ ਲੱਖ ਕੇ ਕਰੀਬ ਮੇ ਲੋਕਾਂ ਨੇ ਵੋਟ ਨਹੀਂ ਦਿੱਤਾ।
ਤੇ ਜਿੱਤਣ ਤੇ ਹਾਰਨ ਵਾਲੇ ਦਾ ਡਿਫਰੈਂਸ ਹਾਰਡਲੀ ਚਾਲੀ ਪਚਾਸ ਹਜ਼ਾਰ ਦਾ ਹੁੰਦਾ ਹੈ। ਮੀਨਸ ਪੰਜ ਸਾਢੇ ਪੰਜ ਲੱਖ ਲੋਕਾਂ ਨੇ ਅਗਰ ਵੋਟ ਦਿੱਤਾ ਹੋਣਾ ਸੀਗਾ ਤਾਂ ਹੋ ਸਕਦਾ ਸੀਗਾ ਕਿ ਕੋਈ ਹੋਰ ਵਿਨਰ ਵੀ ਹੋ ਸਕਦਾ ਸੀਗਾ। ਮੀਨਸ ਉਹਨਾਂ ਦੀ ਜੋ ਮਰਜ਼ੀ ਰਾਹੀਂ ਕੋਈ ਚੁਣਾ ਜਾ ਸਕਦਾ ਸੀਗਾ। ਤੇ ਮੈਂ ਅਪੀਲ यही ਕਰਾਂਗਾ ਕਿ हमारी तरफ से ਪੂਰੀ ਕੋਸ਼ਿਸ਼ ਹੈ ਕਿ ਇੱਕ ਵੀ ਵੋਟ ਬਣਨ ਤੋਂ ਨਾ ਰਹੇ। ਅਸੀਂ ਕਾफ़ੀ ਮਿਹਨਤ ਕਰਕੇ पिछले चार पाँच महीने में भी हमने तीन चार हज़ार वोट एक्स्ट्रा ऐड ਕੀਤੀ ਹੈ, ਘਰ ਘਰ ਜਾ ਕੇ, ਸਕੂਲਸ ਜਾ ਕੇ। ਤੇ ਅਸੀਂ ਕੋਸ਼ਿਸ਼ ਕਰਦੇ ਰਹਾਂਗੇ through SVEEP and through such medium ਕਿ ਲੋਕਾਂ ਤੱਕ ਇਹ ਬਾਤ ਜ਼ਰੂਰ ਜਾਏ ਕਿ ਪੰਜ ਸਾਲ ਵਿੱਚ ਇੱਕ ਵਾਰ ਚੁਣਾਵ ਹੁੰਦਾ ਹੈ ਤੇ ਇਸੇ ਬੜੀ ਇਸੇ ਬੜਾ ਅਵਸਰ ਉਹਨਾਂ ਲਈ ਨਹੀਂ ਮਿਲੂਗਾ ਕਿ ਉਹ ਆਪਣਾ ਇੱਕ।